ਸਮੂਤਰ ਗਿਉ ਜਗਿੰਦਰ ਸਿੰਘ ਜਗਿੰਦਰ ਸਿੰਘ ਹਾਂਜੀ ਬੱਸ ਇਹ ਰੈਸਿਊਮੇ ਜਦੋਂ ਸੀ ਕਿਸੇ ਨੂੰ ਲਿਟੈਂਸ ਮੰਗੇ ਸੀ ਕਿ ਅ ਅ ਤਸਬੋਤ ਦਈ ਹੈ ਕਿ ਜਿਹੜਾ ਹੈ ਜੀ ਕਰਦੀ ਕਿ ਨਰਮਾ ਕਹਿਣਾ ਰਚੀ ਚਾਹਤ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਇਹ ਕਸੀਤ ਤੈਨੂੰ ਕਰਨੇ ਦਰਜ ਕੀਤੇ ਹੈ ਜੀ ਐਨਡੀ ਦੇ ਇੱਕ ਕਮਕਦਮਾ ਨੰਬਰ 86 ਹੈ ਜੀ ਇਹ ਦੋਸ਼ੀ ਗੁਰਸੇਵਕ ਸਿੰਘ ਪਤਿ ਸੇਵਕ ਪੁੱਤਰ ਗਗਿੰਦਰ ਸਿੰਘ ਵਾਸੀ ਕਨੂਕਾਲੇ ਜੀ ਜਿਹਦੇ ਕੋਲ ਸੋਬਰਾਮਹਰਨ ਬਰਾਮ ਘੀਤੀ ਹੈ ਇੱਕ ਕਮਕਦਮਾ ਨੰਬਰ 88 ਇਹ ਰਣਜੀਤ ਸਿੰਘ ਏਲੀਅਸ ਰੰਗਾ son of ਜਸਵੰਤ ਸਿੰਘ ਬਾਬਾ ਜੀਵਨ ਸਿੰਘ ਕਲੋਨੀ ਉਰਕੀ ਮਿਗੜੀ ਇਹ ਤਾਂ 255 ਗਾਰਾਮ ਹੈਰਨ ਬਰਾਮਦ ਹੋਈ ਹੈ ਜੀ ਤਕ ਤੀਜਰਾ ਮਕਦਮਾ ਜੀ 99 ਨੰਬਰ ਇਹ ਰਾਮ ਸਿੰਘ ਏਲੀਅਸ ਲੱड्डੂ ਪੁੱਤਰ ਜਗਿੰਦਰ ਸਿੰਘ ਆਬਾਦੀ ਨਾਨਕਪੁਰਾ ਗੁਰੂ ਕੀ ਬਿਡਾੜੀ ਇਹ ਤੋਂ 10 ਗ੍ਰਾਮ ਹੈ ਰਣ ਬਰਾਮਦ ਹੋਇਆ ਇਹ ਸਾਰਿਆਂ ਦੇ ਆਪਸ ਕਨੈਕਟ ਹੈ ਜੀ ਕਿ ਇਕੱਲੇ ਇਕੱਲੇ ਨਹੀਂ ਜੀ ਇਹ ਵਖ ਵਖ ਇਹ ਜਿਹੜਾ ਪਹਿਲਾ ਵਾ ਕਨੂਗੁਰ ਕਾਲੇ ਵਾਲਾ ਜੀ ਉਹ ਤਾਂ ਇਕੱਲਾ ਹੈ ਜੀ ਬਾਕੀ ਇਹਨਾਂ ਦੋਨਾਂ ਦਾ ਲਿੰਕ ਆਪਸ ਵਿੱਚ ਜੁੜਦਾ ਹੈ ਜੀ ਇਹ ਸਭ ਕਿੱਥੋਂ ਲੈ ਕੇ ਆਇਆ ਇਹ ਨਸ਼ਾ ਜੀ ਇਹ ਅਗੇ ਸੀਮ ਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਉਹ ਪਤਾ ਕਰ ਰਹੇ ਆ ਪਤਾ ਕਰਨ ਤੋਂ ਬਾਅਦ ਜਿਹੜੇ ਉਹ ਅਗਲਾ ਜੋ ਵੀ ਇਹਨਾਂ ਤੇ ਪਹਿਲੇ ਵੀ ਕੋਈ ਮੁਕਦਮੇ ਦਰਜ ਨੇ ਜੀ ਐਂਡ ਵੀ ਹਾਂਜੀ ਪਹਿਲਾਂ ਦਰਜ ਹੈ ਜੀ ਇਹਨਾਂ ਨੂੰ ਰਿਮਾਂਡ ਵਗੈਰਾ ਮਿਲਿਆ ਜੀ ਅੱਜ ਪੇਸ਼ ਕਰਾਂਗੇ ਜੀ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਦਿਆ ਜਾਣਾ ਜੀ ਤੇ ਕਿੰਨੀ ਮਾਤਰਾ ਚ ਸਰ ਟੋਟਲ ਜਿਹੜਾ ਬਰਾਮਦ ਹੋਇਆ ਜੀ 100 ਗ੍ਰਾਮ ਇੱਕ ਹੋਇਆ ਜੀ 255 ਗ੍ਰਾਮ ਇੱਕਿਆ 10 ਗ੍ਰਾਮ ਇੱਕਿਆ ਜੀ ਠੀਕ ਹੈ なんかです。